ਅੱਜ ਸਵੇਰੇ ਸਵੇਰੇ ਭਗਵੰਤ ਮਾਨ ਜੀ ਨੇ ਮਨਰੇਗਾ ਦੇ ਉੱਤੇ ਟਵੀਟ ਕਰਤਾ ਵੀ ਅਸੀਂ ਇੱਕ ਸਪੈਸ਼ਲ ਸੈਸ਼ਨ ਬੁਲਾਵਾਂਗੇ। ਕੇਂਦਰ ਦੀ ਭਾਜਪਾ ਸਰਕਾਰ ਵੱਲੋਂ ਗਰੀਬਾਂ ਨਾਲ ਜੋ ਕੁਛ ਹੈ, ਇਹਨਾਂ ਨੇ ਆਪਣੀ ਕਹਾਣੀ ਪਾ ਕੇ ਲਿਖ ਦਿੱਤੀ। ਇਮੀਡੀਏਟਲੀ ਉਹਨਾਂ ਦਾ ਫਸਟ ਰਿਐਕਸ਼ਨਸ ਜਿਹੜੇ ਉਹ ਉੱਥੇ ਆ ਰਹੇ ਹੈ, ਆਹ ਕੋਈ ਬਣਾਵਟੀ ਨਹੀਂ ਆ, ਤਾਂ ਸਾਰਾ ਉਹਨਾਂ ਦੇ ਆਪ ਦੇ ਟਵਿੱਟਰ ਹੈਂਡਲ ਤੇ ਤੁਸੀਂ ਦੇਖ ਲਿਓ ਸਰ, ਆਈਲ ਸ਼ੋ you. ਇਹ ਜੀ ਇਹਨਾਂ ਦੇ ਕਮੈਂਟ ਆਏ ਹੈ, ਐਡਵੋਕੇਟ ਵਿੱਕੀ ਰਾਜ ਸ਼ਰਮਾ, ਉਹਨਾਂ ਦਾ ਕਮੈਂਟ ਹੈ, ਮੁਹਾਲੀ ਦੇ ਹੈ। ਸੀਐਮ ਸਾਹਿਬ, ਇੱਕ ਵਿਸ਼ੇਸ਼ ਇਜਲਾਸ ਸੂਬੇ ਦੇ ਲਾਅ ਐਂਡ ਆਰਡਰ ਤੇ ਵੀ ਬੁਲਾਓ ਜੀ। ਹਰ ਰੋਜ਼ ਜੋ ਹੋ ਰਹੀਆਂ ਫਿਰੌਤੀ ਦੀਆਂ ਕਾਲਾਂ, ਲੁੱਟਾਂ, ਖੋਹਾਂ, ਗੋਲੀਬਾਰੀ ਤੇ ਕਤਲਾਂ ਤੇ ਵੀ ਬੁਲਾਓ ਜੀ। ਮੈਂ ਇਸ ਕਰਕੇ ਆ ਲੋਕਾਂ ਦੀ ਭਾਵਨਾ ਤੁਹਾਨੂੰ ਦੱਸ ਰਿਹਾ ਸਾਹਿਬ। ਆ ਲੋਕ ਕਹਿ ਰਹੇ ਹੈ, ਭਗਵੰਤ ਮਾਨ ਜੀ ਕਹਿੰਦੇ ਅਸੀਂ ਮਨਰੇਗਾ ਤੇ ਗੱਲ ਕਰਨੀ ਹੈ, ਲੋਕ ਕਹਿੰਦੇ ਇਹਦੇ ਤੇ ਗੱਲ ਕਰੋ। ਇਹਦੇ ਤੇ ਨਾ ਭਗਵੰਤ ਮਾਨ ਜੀ ਬੋਲਦੇ, ਨਾ ਕੇਜਰੀਵਾਲ ਸਾਹਿਬ ਬੋਲਦੇ, ਨਾ ਹੀ ਪੁਲਿਸ ਬੋਲਦੀ। ਹੋਰ ਲੱਗਦਾ ਕਿਸੇ ਨਾ ਕਿਸੇ ਨੂੰ ਹੋਰ ਇਹਦੇ ਨਾਂ ਤੇ ਕਿਸੇ ਹੋਰ ਦਾ ਕਰ ਦੇਣਗੇ ਕੰਮ, ਜਿਹੜੇ ਕੱਲ੍ਹ ਇੰਟਰਵਿਊ ਹੋ ਰਹੀ ਸੀਗੀ। But this is not done. Punjab ਦੇ ਲੋਕਾਂ ਨੇ ਆ ਮਨਜ਼ੂਰ ਨਹੀਂ ਸਾਹਿਬ। ਬਟ ਕਰਪਸ਼ਨ ਇੱਕ ਐਸੇ ਲੈਵਲ ਤੇ ਹੋ ਰਹੀ ਹੈ ਜਿਹੜੀ ਉਹ ਕਰਪਸ਼ਨ ਹੈ, ਪਰ ਜਿੱਥੇ ਗਰੀਬ ਦਾ ਹੱਕ ਮਾਰਿਆ ਜਾਂਦਾ ਨਾ ਸਾਹਿਬ, ਮੈਂ ਉਹਨੂੰ ਕਰਪਸ਼ਨ ਨਹੀਂ ਕਹਿੰਦਾ, ਉਹ ਪਾਪ ਹੈ ਸਾਹਿਬ। ਆਹ ਗੱਲ ਮੈਂ ਪਹਿਲੇ ਦਿਨ ਤੋਂ ਕਹਿ ਰਿਹਾ, ਜਦੋਂ ਆਟੇ ਦਾਲ ਦੀ ਸਕੀਮਾਂ 'ਚ ਅਸੀਂ ਵਿਰੋਧ ਕਰਦੇ ਹਾਂ ਤੇ ਵੀ ਆਹ ਜਿਹੜਾ ਹੈ ਗਰੀਬ ਦਾ ਜਿਹੜਾ ਹੱਕ ਮਾਰ ਰਹੇ ਹੋ, ਆਹ ਪਾਪ ਹੈ, ਤੁਹਾਨੂੰ ਪਾਪ ਲੱਗੂਗਾ, ਇਹਦਾ ਜਵਾਬਦੇਹੀ ਦੇਣੀ ਪਊਗੀ। ਮੈਂ ਇਸ ਕਰਕੇ ਕਹਿ ਰਿਹਾ ਸਾਹਿਬ, ਦੋ ਗੱਲਾਂ ਹੈ ਜਿਹੜੇ ਉਹਨਾਂ ਦਾ, ਠੀਕ ਉਹਨਾਂ ਨੇ ਕਹਿਤਾ, ਪਾਰਲੀਮੈਂਟ 'ਚ ਵੀ ਰੌਲਾ ਪਿਆ, ਪਰ ਮੈਂ ਸਪੈਸੀਫਿਕਲੀ ਕਿਉਂਕਿ ਪੰਜਾਬ ਨੂੰ ਲੈ ਕੇ ਸੈਸ਼ਨ ਬੁਲਾ ਰਹੇ ਭਗਵੰਤ ਮਾਨ ਜੀ, ਮੇਰਾ ਇੱਕ ਸਵਾਲ ਹੈ ਭਗਵੰਤ ਮਾਨ ਜੀ ਨੂੰ ਵੀ ਮੈਂ ਜਾਂ ਤਾਂ ਮੈਨੂੰ ਆਪਣੇ ਨਾਲ ਮਿਲਾਓ, convince me and I will stand by you, ਵੀ ਧੱਕਾ ਹੋ ਰਿਹਾ ਸੀ। ਦੋ ਗੱਲਾਂ ਹੈ। ਪਹਿਲੀ ਗੱਲ ਤਾਂ ਇਹ ਕਹਿ ਰਿਹਾ ਵੀ ਗਰੀਬ ਦਾ ਚੁੱਲ੍ਹਾ ਬੰਦ ਹੋ ਜਾਊਗਾ, ਉਹਨਾਂ ਨੇ ਕਿਹਾ। ਬੜਾ ਗਰੀਬ ਦਾ ਚੁੱਲ੍ਹਾ ਭਗਵੰਤ ਮਾਨ ਜੀ ਨੂੰ 3.5, 3.75 ਸਾਲ ਪੂਰੇ ਹੋਣ ਬਾਅਦ ਯਾਦ ਆਇਆ। 13 ਦਸੰਬਰ, 13 ਦਸੰਬਰ ਦੀ ਗੱਲ ਕਰਦਾ, 13 ਦਸੰਬਰ ਤਾਈਂ ਦਾ ਮੈਂ ਡੇਟਾ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ ਸਾਹਿਬ। ਜਿਹੜੀ ਐਵਰੇਜ ਹੈ, ਜਿੰਨੇ ਦਿਨ ਲੋਕਾਂ ਨੂੰ ਮਨਰੇਗਾ ਦੇ ਤਹਿਤ ਕੰਮ ਮਿਲਿਆ, 26.25।
ਉਹਨਾਂ ਕੋਲ ਤਾਂ ਜਾ ਹੀ ਨਹੀਂ ਰਿਹਾ। ਟੋਟਲ ਲੁੱਟ ਹੈ ਸਰ। ਇਸ ਕਰਕੇ ਲੁੱਟ ਤੇ ਜਦੋਂ ਨਕੇਲ ਪਈ ਹੈ, ਇਹਨਾਂ ਦੇ ਐਮਐਲਏ ਨੇ ਚੀਕਾਂ ਮਾਰੀਆਂ, ਉਹਨੇ ਦੁਕਾਨਾਂ ਚੱਲੀ ਜਾਂਦੀਆਂ। ਐਮਐਲਏ ਤਾਂ ਕਾਂਗਰਸ ਵਾਲੇ ਟਾਈਮ ਦੇ ਵਿੱਚ ਬਕਾਇਆ ਪਈਆਂ, ਉਹ ਵੀ ਕਰਾਓ ਚੈੱਕ।